ਅ, ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਸਿਸਵਾਂ ਰੋਡ ਤੇ ਸਥਿਤ ਹਾਕੀ ਅਕੈਡਮੀ ਦੀ ਟੀਮ ਕੋਲ ਖੜੇ ਹਾਂ। ਇਹਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ, ਇਹ ਜੋ ਟਰੋਫੀਆਂ ਏ, ਇਹ ਸਖਤ ਮਿਹਨਤ ਦਾ ਨਤੀਜਾ ਹੈ। ਤੀਸਰਾ ਇਨਾਮ ਹੈ ਇਹ ਇਹ ਅੰਡਰ ਉੱਨੀ ਲੜਕਿਆਂ ਨੇ ਜੋ ਜਿੱਤਿਆ ਹੈ। ਉਸ ਤੋਂ ਬਾਅਦ ਇਹ ਦੂਜਾ ਇਨਾਮ ਹੈ ਜੋ ਇਹ ਅੰਡਰ ਸਤਾਰਾਂ ਦੀ ਟੀਮ ਨੇ ਇਹ ਜਿੱਤਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਖਿਲਾੜੀ ਉਹ ਖਿਲਾੜੀ ਨੇ ਜਿਨ੍ਹਾਂ ਨੇ ਇਸੀ ਗਰਾਊਂਡ ਦੇ ਵਿੱਚ ਆਪਣਾ ਪਸੀਨਾ ਵਹਾਇਆ ਹੈ ਤੇ ਮਿਹਨਤ ਕੀਤੀ ਹੈ। ਮਿਹਨਤ ਦੇ ਸਦਕਾ ਇਹ ਜੋ ਟਰੋ- ਟਰੋਫੀਆਂ ਹੈ, ਇਸ ਗਰਾਊਂਡ ਨੂੰ ਇਹ ਸਮਰਪਿਤ ਹੈ, ਗਰਾਊਂਡ ਵਿੱਚ ਲੈ ਕੇ ਆਏ ਨੇ। ਸੋ ਗੱਲਬਾਤ ਕਰਾਂਗੇ, ਕਿਉਂਕਿ ਇਸੀ ਗਰਾਊਂਡ ਵਿੱਚ ਰੋਜ਼ਾਨਾ ਦੀ ਤਰ੍ਹਾਂ ਪ੍ਰਭ ਆਸਰਾ ਦੇ ਮੁਖੀ ਬੀਬੀ ਰਜਿੰਦਰ ਕੌਰ ਵੀ ਪਹੁੰਚਦੇ ਨੇ। ਉਹ ਪ੍ਰ- ਜਿਹੜੇ ਨਿਆਸਰੇ ਬੱਚੇ ਆ, ਉਹਨਾਂ ਵੱਲੋਂ ਵੀ ਇੱਕ ਹਾਕੀ ਦੀ ਟੀਮ ਬਣਾਈ ਗਈ ਹੈ। ਉਹਨਾਂ ਨੂੰ ਟ੍ਰੇਨ ਕਰਨ ਦੇ ਲਈ ਜੋ ਹਾਕੀ ਕੋਚ ਹੈ ਦਰਸ਼ਨ ਸਿੰਘ, ਉਹਨਾਂ ਵੱਲੋਂ ਟ੍ਰੇਨ ਕੀਤਾ ਜਾਂਦਾ ਹੈ ਤੇ ਉਹ ਸ਼- ਮੁੱਖ ਤੌਰ ਤੇ ਉਹਨਾਂ ਬੱਚਿਆਂ ਨੂੰ ਸਿਖਲਾਈ ਦਿਵਾਉਣ ਦੇ ਲਈ ਇੱਥੇ ਪਹੁੰਚਦੇ ਨੇ। ਉਹਨਾਂ ਨੇ ਵੀ ਆਪਣੇ ਵਿਚਾਰ ਸਾਂਝੇ ਕਰਨੇ ਨੇ ਤੇ ਇਸ ਮੌਕੇ ਕੋਚ ਅ, ਦਰਸ਼ਨ ਸਿੰਘ ਵੱਲੋਂ ਵੀ ਇਸ ਬਾਰੇ ਆਪਣੇ ਵਿਚਾਰ ਸਾਂਝੇ ਕਰਨਗੇ।
ਹਾਂਜੀ।
ਇੱਥੇ ਹਾਕੀ ਗਰਾਊਂਡ ਵਿੱਚ ਪਹੁੰਚਦੇ ਹੋ ਰੋਜ਼, ਨਿਆਸਰੇ ਬੱਚਿਆਂ ਨੂੰ ਦੀ ਟੀਮ ਬਣਾਈ ਹੋਈ ਹੈ, ਕੀ ਕਹੋਗੇ?
ਹਾਂ, ਅਸਲ ਜਿੱਦਾਂ ਜਿੱਦਾਂ ਇਹਨਾਂ ਨੇ ਬੱਚਿਆਂ ਨੇ ਅਲੱਗ-ਅਲੱਗ ਸਪੋਰਟਸ ਜਿਵੇਂ ਅਸੀਂ ਲੈ ਕੇ ਜਾਂਦੇ ਹਾਂ, ਤੇ ਹਾਕੀ ਦੀ ਸਪੋਰਟ ਵਾਸਤੇ ਵੀ ਅ, ਸਾਨੂੰ ਕਾਲ ਆਈ ਸੀ ਸਪੈਸ਼ਲ ਓਲੰਪਿਕਸ ਵੱਲੋਂ ਕਿ ਸਾਨੂੰ ਟ੍ਰੈਡੀਸ਼ਨਲ ਬੱਚੇ ਚਾਹੀਦੇ ਹੈਗੇ ਜਿਹੜੇ ਸਪੈਸ਼ਲ ਹੈਗੇ ਆ, ਅ, ਉਹਨਾਂ ਦੀ ਟੀਮ ਪੰਜਾਬ 'ਚੋਂ ਸਾਨੂੰ ਉੱਥੇ ਭੇਜੋ।
ਜੀ। ਜੀ। ਹਾਂਜੀ। ਹੂੰ।
ਤੇ ਉਸ ਤੋਂ ਪਹਿਲਾਂ ਵੀ ਕਾਲ ਆਈ ਕਿ ਵੀ ਤੁਸੀਂ ਅ, ਕਿਹੜਾ ਕੋਚ ਜਾਣਾ ਚਾਹੇਗਾ, ਅ, ਤੇ ਫਿਰ ਮੇਰਾ ਨਾਮ ਗਿਆ ਸੀਗਾ, ਜਦ ਕਿ ਇਹ ਮੇਰੇ ਵਾਸਤੇ ਇਹ ਪਹਿਲਾ ਇੰਸਟੈਂਸ ਸੀਗਾ ਕਿ ਮੈਂ ਹਾਕੀ ਸਿੱਖਣੀ ਸੀਗੀ।
ਹਾਂ। ਅੱਛਾ ਜੀ।
ਤੇ ਨੈਸ਼ਨਲ ਲੈਵਲ ਤੇ ਉਹਨਾਂ ਨੇ ਬੁਲਾ ਕੇ ਸਾਨੂੰ ਥੋੜ੍ਹੇ ਦਿਨ ਦੀ ਟ੍ਰੇਨਿੰਗ ਦਿੱਤੀ ਸੀਗੀ, ਬਟ because of ਇੰਨਾ ਮੇਰੇ ਕੋਲ ਅ, ਕੰਮ ਲਾਈਨ 'ਚ ਬਹੁਤ ਹੁੰਦਾ ਤੇ ਮੈਂ ਉਸ ਲੈਵਲ ਤੇ ਪ੍ਰੈਕਟਿਸ ਨਹੀਂ ਕਰ ਪਾਈ, ਟਾਈਮ ਨਹੀਂ ਦੇ ਪਾ ਰਹੀ ਸੀਗੀ।
ਹਾਂਜੀ। ਹੂੰ।
ਤਾਂ ਫਿਰ ਮੈਨੂੰ ਦਰਸ਼ਨ ਸਿੰਘ ਜੀ ਬਾਰੇ ਪਤਾ ਲੱਗਿਆ, ਇੱਥੇ ਦੇ ਅਕੈਡਮੀ ਬਾਰੇ ਪਤਾ ਚੱਲਿਆ, ਤਾਂ ਉਹਨਾਂ ਦੇ ਥਰੂ ਫਿਰ ਅਸੀਂ ਦਰਸ਼ਨ ਸਿੰਘ ਤੋਂ ਅਪਰੋਚ ਕੀਤੀ ਤੇ ਇਹਨਾਂ ਨੂੰ ਬੜਾ ਚੰਗਾ ਲੱਗਿਆ ਤੇ ਕਹਿੰਦੇ ਕਿ ਮੈਂ ਆਪਣੇ ਤਿੰਨ ਘੰਟੇ ਮੈਂ ਪ੍ਰਭ ਆਸਰਾ ਦੇ ਬੱਚਿਆਂ ਲਈ ਜ਼ਰੂਰ ਦੇਵਾਂਗਾ।
ਹੂੰ। ਹੂੰ।
ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੱਸਣ ਅ, ਲਈ ਕਿ ਵੀ ਅ, ਜਦੋਂ ਅ, ਸਾਡੇ ਬੱਚਿਆਂ ਦੀ ਸਿਲੈਕਸ਼ਨ ਹੋਣੀ ਸੀਗੀ, ਪੰਜਾਬ ਤੋਂ ਕਾਫੀ ਦੂਰ ਦੂਰ ਤੋਂ ਬੱਚੇ ਆਏ ਤੇ ਅ, ਸਾਡੇ ਜਿਹੜੇ ਸੀਨੀਅਰ ਬੱਚੇ ਹੈਗੇ ਆ ਉਹ ਛੇ ਬੱਚੇ ਜਾਣੇ ਸੀ ਪੰਜਾਬ ਤੋਂ, ਤੇ ਜਿਹੜੇ ਜੂਨੀਅਰ ਤੇ ਸਬ ਜੂਨੀਅਰ ਦੋ ਦੋ ਬੱਚੇ ਜਾਣੇ ਸੀਗੇ।
ਹਾਂਜੀ। ਹੂੰ।
ਤੇ ਉਹਦੇ ਵਿੱਚ ਸਿਰਫ ਇੱਕ ਬੱਚਾ ਹੀ ਪੰਜਾਬ 'ਚੋਂ, ਇੱਕ ਬੱਚੀ ਸਿਲੈਕਟ ਹੋਈ ਹੈ, ਬਾਕੀ ਸਾਰੇ ਬੱਚੇ ਪ੍ਰਭ ਆਸਰਾ ਦੇ ਸਿਲੈਕਟ ਹੋਏ ਆ ਤੇ ਬਹੁਤ ਵਧਾਈਆਂ ਦੇ ਪਾਤਰ ਹੈ ਦਰਸ਼ਨ ਸਿੰਘ ਜੀ।
ਜੀ।
ਬਹੁਤ ਅੱਛੀ ਟ੍ਰੇਨਿੰਗ ਦਿੰਦੇ ਆ, ਬਹੁਤ ਅੱਛਾ ਸਹਿਯੋਗ ਕਰਦੇ ਆ। ਤੇ ਅ, ਸਭ ਤੋਂ ਵੱਡੀ ਗੱਲ ਇਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਇਹ ਕੋਰਸਿਸ ਕਰਨੇ ਹੈਗੇ ਆ ਸਪੈਸ਼ਲ ਓਲੰਪਿਕ ਵਾਸਤੇ, ਤਾਂ ਕਿ ਤੁਸੀਂ ਸਮਝ ਸਕੋ ਕਿ ਸਪੈਸ਼ਲ ਬੱਚੇ, ਇਹਨਾਂ ਦੀ ਨੀਡ ਕਿੱਦਾਂ ਦੀ ਹੈ।
ਹੂੰ
ਤੇ ਇਹ ਉਦੋਂ ਹੀ ਤਿਆਰ ਹੋ ਗਏ, ਇਹਨਾਂ ਨੇ ਸਾਰੇ ਲੈਵਲ ਕਲੀਅਰ ਕੀਤੇ ਤੇ ਇਹਨਾਂ ਨੇ ਸਮਝਿਆ ਕਿ ਇਹਨਾਂ ਬੱਚਿਆਂ ਨੂੰ ਟ੍ਰੇਨਿੰਗ ਕਿੱਦਾਂ ਦੇਣੀ ਹੈ ਤੇ ਬਖੂਬੀ ਉਹਨਾਂ ਦੇ ਨਾਲ ਉੱਦਾਂ ਹੀ ਟ੍ਰੇਨਿੰਗ ਦੇ ਰਹੇ ਆ ਤੇ ਬੜੇ ਪਿਆਰ ਦੇ ਨਾਲ, ਰੈਪੀਟੀਸ਼ਨ ਦੇ ਨਾਲ, ਬਾਰ-ਬਾਰ ਉਹਨਾਂ ਨੂੰ ਸਮਝਾਉਣਾ, ਬਾਰ-ਬਾਰ ਗਾਈਡ ਕਰਨਾ, ਅਹ ਕਿਉਂਕਿ ਇਹ ਬੱਚੇ ਤੁਹਾਨੂੰ ਪਤਾ ਹੈ ਕਿ ਅੰਡਰਸਟੈਂਡ ਨਹੀਂ ਕਰ ਸਕਦੇ, ਇਹਨਾਂ ਨੂੰ ਰੈਪੀਟੀਟਿਵ ਬਿਹੇਵੀਅਰ ਨਾਲ ਹੀ ਸਿਖਾਇਆ ਜਾ ਸਕਦਾ।
ਬਿਲਕੁਲ।
ਤੇ ਇਹਨਾਂ ਨੇ ਬਖੂਬੀ ਉਸ ਤਰ੍ਹਾਂ ਕੀਤਾ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਬਾਈ ਫਰਵਰੀ ਨੂੰ ਅਸੀਂ ਨੈਸ਼ਨਲ ਚੈਂਪੀਅਨਸ਼ਿਪ ਵਿੱਚ ਹਿੱਸਾ ਲੈਣ ਜਾ ਰਹੇ।
ਜੀ ਜੀ ਅ, ਤੇ ਬੱਚਿਆਂ ਨੂੰ ਵੈਸੇ ਮੈਮ ਇੱਕ ਗੱਲ ਹੋਰ ਹੈ, ਇਹ ਜਿੱਦਾਂ ਦੇ ਸਪੈਸ਼ਲ ਬੱਚੇ ਹੈ, ਇਹ ਨਾਰਮਲ ਬੱਚਿਆਂ ਨਾਲ ਟ੍ਰੇਨਿੰਗ ਕਰ ਰਹੇ ਹੈ, ਹੈ ਬੜੀ ਮੁਸ਼ਕਲ ਹੈ, ਪਰ ਕੋਚ ਸਾਹਿਬ ਦੀ ਬਦੌਲਤ ਇਹ ਕੰਮ ਪੂਰਾ ਔਰ ਤੁਹਾਡੀ ਮਿਹਨਤ ਦੇ ਸਦਕਾ ਇਹ ਹੋ ਸਕਿਆ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ। ਅ, ਅਸਲ 'ਚ ਜਦੋਂ ਇਹ ਯੂਨੀਫਾਈਡ ਬੱਚੇ ਟ੍ਰੇਨਿੰਗ ਲੈਂਦੇ ਆ ਤੇ ਯੂਨੀਫਾਈਡ ਖੇਡਦੇ ਆ, ਇਹਨਾਂ ਦੇ ਵਿੱਚ ਹੌਸਲਾ ਬਹੁਤ, ਕੌਨਫੀਡੈਂਸ ਬਹੁਤ ਆਉਂਦਾ ਤੇ ਇਹਨਾਂ ਦੀ ਕਮਿਊਨੀਕੇਸ਼ਨ ਸਕਿੱਲਸ ਵੀ ਵੱਧਦੇ ਹੈਗੇ ਆ। ਤੇ ਅ, ਪਰਮਾਤਮਾ ਦੀ ਕਿਰਪਾ ਦੇ ਨਾਲ ਚੰਗਾ ਲੱਗਦਾ ਕਿ ਬੱਚੇ ਇਹਨਾਂ ਨਾਲ ਦੱਸਦੇ, ਗਾਈਡ ਕਰਦੇ ਆ ਤੇ ਇੱਦਾਂ ਇਹਨਾਂ ਦੇ ਮੈਂਟਰ ਬਣ ਜਾਂਦੇ ਆ। ਤੇ ਕੋਚ ਤਾਂ ਆਪਣੀ ਟ੍ਰੇਨਿੰਗ ਦਿੰਦੇ ਹੀ ਆ, ਬਟ ਜਿਹੜੇ ਬੱਚੇ ਸਿੱਖ ਕੇ ਅੱਗੇ ਨਾਲ ਹੈਲਪ ਕਰਦੇ ਆ, ਉਹ ਵੀ ਇੱਕ ਬਹੁਤ ਵੱਡਾ ਰੋਲ ਅਦਾ ਕਰਦੇ ਆ।
ਬਿਲਕੁਲ। ਅ, ਕੋਚ ਸਾਹਿਬ, ਸਪੈਸ਼ਲ ਟਰੀਟ ਕਰਨਾ ਪੈਂਦਾ ਹੋਣਾ ਬੱਚਿਆਂ ਨੂੰ, ਕਿਉਂਕਿ ਇਹ ਇਹ ਕੁਛ ਅਲੱਗ ਤਰ੍ਹਾਂ ਦਾ ਸਮਝਾ ਆ, ਕਿਸ ਤਰ੍ਹਾਂ ਮੁਸ਼ਕਲਾਂ ਵੀ ਪੇਸ਼ ਆਈਆਂ ਹੋਣੀਆਂ, ਕੀ ਕਹੋਗੇ?
ਨਹੀਂ, ਮੁਸ਼ਕਿਲ ਤਾਂ ਨਹੀਂ ਆਈ।
ਹਾਂ।
ਐਕਚੁਅਲ 'ਚ ਦਿੱਕਤ ਇਹ ਹੈ ਕਿ ਮੈਨੂੰ ਵਧੀਆ ਲੱਗਿਆ।
ਹਾਂ।
ਦੇਖੋ, ਕਿਸੇ ਚੀਜ਼ ਨੂੰ ਜਦੋਂ ਤੁਸੀਂ ਇੰਜੋਏ ਕਰਦੇ ਹੋ ਤਾਂ ਫਿਰ ਕੋਈ ਮੁਸ਼ਕਿਲ ਨਹੀਂ ਆਉਂਦੀ।
ਹਾਂ।
ਮੈਨੂੰ ਜਿੱਦਾਂ ਆਪਾਂ ਇਹਨਾਂ ਬ ਨੋਰਮਲ ਬੱਚਿਆਂ ਨਾਲ ਕੰਮ ਕਰਦੇ ਹਾਂ, ਉਹਨਾਂ ਨੂੰ ਅਗਰ ਆਪਾਂ ਇੱਕ ਜਗ੍ਹਾ 'ਤੇ ਲਾ ਦਿੰਦੇ ਹਾਂ ਤਾਂ ਉਹ ਉਹਨਾਂ ਦਾ ਮਨ ਬੜਾ ਚੰਚਲ ਜਿਹਾ ਹੁੰਦਾ। ਉਹ ਜਦੋਂ ਵੀ ਆਪਾਂ ਥੋੜ੍ਹਾ ਇੱਧਰ ਉੱਧਰ ਧਿਆਨ ਜਾਂਦਾ, ਉਹ ਹਟ ਜਾਂਦੇ ਆ।
ਹੂੰ,
ਇਹਨਾਂ ਨੂੰ ਅਗਰ ਇੱਕ ਜਗ੍ਹਾ ਲਾ ਤਾ ਤਾਂ ਇਹ ਮੇਰੇ ਲਈ ਪਲੱਸ ਪੁਆਇੰਟ ਹੈ ਕਿ ਇਹਨਾਂ ਨੇ ਉਹ ਚੀਜ਼ ਕਰੀ ਜਾਣੀ ਹੈ।
ਹਾਂ। ਇਹਨਾਂ ਦੀ ਕੁਆਲਿਟੀ ਆ ਉਹ।
ਜਦ ਹਾਂ, ਉਹ ਉਸ ਚੀਜ਼ ਨੂੰ ਇਹ ਪੋਲਿਸ਼ ਕਰ ਦਿੰਦੇ ਆ। ਮਤਲਬ ਕਿ ਇਹ ਆਪਣਾ ਦਿਮਾਗ ਨਹੀਂ ਲਾਉਂਦੇ। ਉਹ ਉਹ ਸਾਹਮਣੇ ਜਿਹੜਾ ਤੁਹਾ ਜੇ ਤੁਸੀਂ ਐਜ਼ ਏ ਕੋਚ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਇਹਨਾਂ ਦੀ ਵੀਕਨੈਸ ਨੂੰ ਪਾਵਰ ਬਣਾਉਣਾ ਪੈਣਾ, ਜੋ ਇਹਨਾਂ ਦੀ ਵੀਕਨੈਸ ਹੈ, ਕਿਉਂਕਿ ਇਹਨਾਂ ਲਈ ਤਾਂ ਵੀਕਨੈਸ ਹੀ ਹੈ ਨਾ ਵੀ ਇਹਨਾਂ ਦਾ ਦਿਮਾਗ ਜ਼ਿਆਦਾ ਨਹੀਂ ਚੱਲ ਰਿਹਾ। ਪਰ ਮੇਰੇ ਲਈ ਉਹਨੂੰ ਕਿਵੇਂ ਯੂਜ਼ ਕਰਨਾ, ਇਹ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਅਤੇ ਜਦੋਂ ਆਪਾਂ ਇਸ ਚੀਜ਼ ਨੂੰ ਸਮਝਦੇ ਹਾਂ, ਫਿਰ ਜ਼ਿਆਦਾ ਟਫ ਨਹੀਂ ਲੱਗਦਾ। ਬਸ ਇੱਦਾਂ ਹੈ ਕਿ ਇਹਨਾਂ ਨੂੰ ਥੋੜ੍ਹਾ ਹੌਸਲਾ ਦੇਣਾ ਪੈਂਦਾ ਵੀ ਤੂੰ ਕਰ ਸਕਦਾ।
ਹੁਣ ਸਾਡਾ ਗੋਲੀ ਸੀਗਾ, ਉਹਦੀਆਂ ਲੈਗਸ ਵਗੈਰਾ ਘੱਟ ਚੱਲਦੀਆਂ ਸੀਗੀਆਂ ਨਾ, ਅਤੇ ਹੁਣ ਅਸੀਂ ਉਹਨੂੰ ਵਾਰ-ਵਾਰ ਸਮਝਾਉਂਦੇ ਗਏ, ਸਮਝਾਉਂਦੇ ਗਏ ਕਿ ਹੁਣ ਮੰਨ ਲਓ ਅਸੀਂ ਉਹ 'ਤੇ ਗੁੱਸਾ ਕਰਾਂਗੇ ਵਾਰ-ਵਾਰ, ਨਹੀਂ ਕਰ ਪਾਏਗਾ ਉਹ, ਹੈ ਨਾ। ਪਰ ਉਹਨੂੰ ਫਿਰ ਹੌਲੀ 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 ਪਿਆਰ ਨਾਲ ਸਮਝਾਉਣਾ ਕਿ ਹਾਂ, ਇਸ ਤਰੀਕੇ ਨਾਲ ਕਰ, ਹੁਣ ਉਹ ਵਧੀਆ ਚੱਲਣ ਲੱਗ ਗਿਆ। ਤਾਂ ਇਸ ਤਰੀਕੇ ਦੇ ਕਾਫੀ ਐਗਜ਼ਾਮਪਲਸ ਨੇ ਬੱਚਿਆਂ ਦੀਆਂ। ਪਰ ਜਿਹੜੇ ਨੋਰਮਲ ਬੱਚੇ ਹੁੰਦੇ ਨੇ, ਉਹਨਾਂ ਨੂੰ ਅਗਰ ਆਪਾਂ ਸਮਝਾ ਵੀ ਦੇਵਾਂਗੇ ਇੱਕ ਵਾਰ, ਠੀਕ ਆ, ਉਹਨਾਂ ਨੇ ਕਰ ਲੈਣਾ, ਪਰ ਉਹਨਾਂ ਨੇ ਆਪਣੀ ਮਰਜ਼ੀ ਨਾਲ ਦੁਬਾਰਾ ਨਹੀਂ ਉਹ ਚੀਜ਼ ਕਰਨੀ। ਜਦੋਂ ਕੋਚ ਥੋੜ੍ਹਾ ਇੱਧਰ ਉੱਧਰ ਹੋ ਗਿਆ, ਉਹਨੇ ਹਟ ਜਾਣਾ, ਕਿਉਂਕਿ ਨੋਰਮਲ ਬੱਚਿਆਂ ਦਾ ਸੁਭਾਅ ਕਿਸੇ ਹੋਰ ਤਰੀਕੇ ਦਾ ਅਤੇ ਬਟ ਇਹਨਾਂ ਦਾ ਸੁਭਾਅ ਹੈ ਕਿ ਅਗਰ ਜਗ੍ਹਾ ਆਪਾਂ ਨੇ ਲਾ ਤਾ ਤਾਂ ਉਹ ਇਹ ਵਧੀਆ ਤਰੀਕੇ ਨਾਲ ਉਸ ਚੀਜ਼ ਨੂੰ ਕਰ ਲੈਂਦੇ ਆ। ਇਹ ਪਲੱਸ ਪੁਆਇੰਟ ਹੈ। ਬਾਕੀ ਕੋਈ ਇੰਨਾ ਤਕਲੀਫ ਨਹੀਂ ਆਈ ਹੈ, ਕੋਈ ਦਿੱਕਤ ਨਹੀਂ ਆਈ, ਕਿਉਂਕਿ ਮੈਮ ਨੇ ਸਾਨੂੰ ਆਪਣੇ ਮਤਲਬ ਕਿ ਪ੍ਰਭ ਆਸਰਾ ਤੋਂ ਨਾ ਹਰੇਕ ਚੀਜ਼ ਪ੍ਰੋਵਾਈਡ ਕਰਵਾਈ ਆ। ਗੋਲਕੀਪਰ ਦੀ ਕਿੱਟਾਂ ਬੜੀਆਂ ਮਹਿੰਗੀਆਂ ਆਉਂਦੀਆਂ ਨੇ, ਇਹਨਾਂ ਨੇ ਉਸੇ ਵਕਤ ਗੋਲਕੀਪਰ ਦੀ ਕਿੱਟਾਂ ਬਾਏ ਕੀਤੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਹੋਕੀਆਂ ਫਾਈਬ ਆਪਣੀਆਂ ਫਾਈਬਰ ਦੀਆਂ, ਕਾਰਬਨਸ ਦੀਆਂ, ਮਹਿੰਗੀਆਂ ਤੋਂ ਮਹਿੰਗੀਆਂ ਬੋਲਾਂ ਅਤੇ ਗਲਵਜ਼, ਛਿੰਨ ਪੈ ਛਿੰਨ ਜੋ ਪਾਉਂਦੇ ਆਪਾਂ ਉਹਦੇ ਲੈਗਸ 'ਤੇ ਛਿੰਨ, ਸ਼ੂਜ਼ ਹੋ ਗਏ ਬੱਚਿਆਂ ਦੇ ਲਈ, ਮਤਲਬ ਕਿ ਕਿਟਸ ਵਗੈਰਾ ਹੋ ਗਈਆਂ, ਮਤਲਬ ਕਿ ਜੋ ਵੀ ਚੀਜ਼ ਚਾਹੀਦੀ ਹੈ, ਰਿਫਰੈਸ਼ਮੈਂਟ, ਡਾਈਟ, ਫਿਜ਼ੀਓ, ਜਿੱਦਾਂ ਇੱਕ ਇੰਟਰਨੈਸ਼ਨਲ ਲੈਵਲ 'ਤੇ ਜੋ ਚੀਜ਼ਾਂ ਹੁੰਦੀਆਂ ਨੇ ਨਾ, ਫਿਜ਼ੀਓ ਚਾਹੀਦਾ ਹੁੰਦਾ ਟੀਮ, ਇੱਕ ਨਿਊਟ੍ਰੀਸ਼ਨ ਵਾਲਾ ਹੁੰਦਾ ਜੋ ਡਾਈਟ ਵਗੈਰਾ, ਮਤਲਬ ਕਿ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਵਾਈਆਂ ਹੋਈਆਂ ਨੇ। ਇੱਥੇ ਤੱਕ ਕਿ ਪਰਸਨਲ ਸਪਲੀਮੈਂਟਸ ਵੀ ਪ੍ਰੋਵਾਈਡ ਕਰਵਾਏ ਹੋਏ ਨੇ, ਜੋ ਕਿ ਇਹਨਾਂ ਨੂੰ ਬੜੀ ਨੀਡ ਹੈ ਬੱਚਿਆਂ ਨੂੰ, ਤਾਂ ਕਿ ਵਧੀਆ ਪਰਫੋਰਮੈਂਸ ਆ ਸਕੇ। ਹੁਣ ਸਾਡਾ ਨੈਸ਼ਨਲ ਕੈਂਪ ਲੱਗਿਆ ਹੋਇਆ, ਬਹੁਤ ਚੰਗੀ ਗੱਲ ਹੈ ਕਿ ਆਪਣੇ ਗਰਾਊਂਡ ਵਿੱਚ ਹੀ ਲੱਗਿਆ ਹੋਇਆ ਨਾ, ਅਤੇ ਉਹ ਅਸੀਂ ਹੁਣ ਬਾਈ ਤਰੀਕ ਨੂੰ ਜਾ ਵੀ ਰਹੇ ਹਾਂ, ਅਤੇ ਪਰਮਾਤਮਾ ਮਿਹਰ ਕਰੇ ਕਿ ਕੋਈ ਨਾ ਕੋਈ ਵਧੀਆ ਅਸੀਂ ਰਿਜ਼ਲਟ ਲੈ ਕੇ ਆਈਏ ਉੱਥੋਂ। ਅਤੇ ਜਿਹੜੇ ਬੱਚੇ ਨੇ ਪੂਰੀ ਮਿਹਨਤ ਕਰ ਰਹੇ ਨੇ, ਜੋ ਸਪੈਸ਼ਲ ਓਲੰਪਿਕਸ ਦੇ ਵਿੱਚ ਅੱਗੇ ਇੱਥੇ ਸਿਲੈਕਸ਼ਨ ਹੋ ਰਹੀ ਹੈ ਵਰਲਡ ਕੱਪ ਦੀ, ਜੋ ਵਰਲਡ ਕੱਪ ਦੀ ਟੀਮ ਬਣਨੀ ਹੈ ਨਾ ਸਪੈਸ਼ਲ ਓਲੰਪਿਕਸ ਦੀ, ਉਹਦੀ ਅੱਗੇ ਸਿਲੈਕਸ਼ਨ ਕਰ ਰਹੇ ਨੇ ਸਭ ਲਈ। ਅਤੇ ਯੂਨੀਫਾਈਡ ਵੀ ਬੱਚੇ ਅੱਗੇ ਆਉਣ ਵਾਲੀ ਗੇਮਾਂ ਦੇ ਵਿੱਚ ਯੂਨੀਫਾਈਡ ਬੱਚੇ ਵੀ ਮਿਕਸ ਟੀਮ ਵੀ ਬਣ ਕੇ ਜਾਏਗੀ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਹਾਕੀ ਜਿਹੜੀ ਹੈਗੀ ਆ ਉਹ ਹਰੇਕ ਏਰੀਏ ਦੇ ਵਿੱਚ ਵੱਧ ਰਹੀ ਹੈ, ਕੋਈ ਇਹਦੇ 'ਚ ਕਮੀ ਨਹੀਂ ਆ ਰਹੀ, ਅੱਗੇ ਅੱਗੇ ਵਾਧਾ ਹੋ ਰਿਹਾ। ਜਿੱਦਾਂ ਤੁਸੀਂ ਪੈਰਾ ਓਲੰਪਿਕ ਦੇਖਿਆ ਹੋਣੀਆਂ, ਜਿਨ੍ਹਾਂ ਵਿੱਚ ਅੰਗ ਪੈਰਾਂ ਦੇ ਵਿੱਚ ਦਿੱਕਤ ਹੁੰਦੀ ਹੈ, ਇੱਦਾਂ ਹੀ ਸਪੈਸ਼ਲ ਓਲੰਪਿਕ ਹੈ ਜੋ ਮੈਂਟਲੀ ਥੋੜ੍ਹੇ ਜਿਹੇ ਪ੍ਰੋਬਲਮ ਵਾਲੇ ਹੁੰਦੇ ਨੇ।
ਹੂੰ ਜੀ ਜੀ
ਹਾਂਜੀ।
ਕੀ ਨਾਮ ਹੈ ਜੀ?
ਪ੍ਰਭਜੋਤ ਸਿੰਘ ਨਾਮ।
ਆ ਹੁਣ ਜਿਹੜਾ ਮੈਚ ਖੇਲ ਕੇ ਆਏ ਹੋ, ਕਿੱਥੇ ਖੇਲ ਕੇ ਆਏ ਹੋ?
ਰਾਮਪੁਰ ਖੇਲ ਕੇ।
ਕਿੰਨੀ ਕੈਟਾਗਰੀ ਦੇ ਵਿੱਚ ਖੇਲਿਆ ਹੈ?
ਨਾਈਨ ਨਾਈਨਟੀਨ ਵਾਲੇ।
ਕਿੰਨੇ ਸਾਲਾਂ ਵਾਲੇ? ਨਾਈਨਟੀਨ ਵਾਲੇ। ਕਿੱਦਾਂ ਦਾ ਉੱਥੇ ਮਾਹੌਲ ਰਿਹਾ, ਕਿੱਦਾਂ ਦਾ ਤੁਹਾਨੂੰ ਐਕਸਪੀਰੀਅੰਸ ਮਿਲਿਆ ਉੱਥੇ ਖੇਲ ਕੇ, ਕਿਆ ਲੱਗਿਆ?
ਐਕਸਪੀਰੀਅੰਸ ਤਾਂ ਬਹੁਤ ਵਧੀਆ ਰਿਹਾ, ਉੱਥੇ ਖੇਲ ਕੇ ਵੀ ਬੜਾ ਵਧੀਆ ਲੱਗਿਆ ਜੀ ਸਾਨੂੰ ਜੀ।
ਹੂੰ ਤੇ ਉੱਥੇ ਦੇ ਜਿਹੜੀ ਕਮੇਟੀ ਸੀਗੀ, ਉਹਨਾਂ ਦਾ ਕਿੱਦਾਂ ਦਾ ਤੁਹਾਡੇ ਪ੍ਰਤੀ ਰਵੱਈਆ ਸੀਗਾ, ਉੱਦਾਂ ਦਾ ਮਾਹੌਲ ਕਿਆ, ਤੁਹਾਨੂੰ ਕਿਆ ਕਹਿਣਾ ਚਾਹੋਗੇ?
ਉਹ ਤਾਂ ਉਹਨੇ ਠੀਕ ਨੇ।
ਠੀਕ ਤਾਂ ਤੇ ਇੱਕ ਚੀਜ਼ ਹੋਰ ਹੈ, ਹੁਣ ਟਰੋਫੀ ਜਿੱਤ ਕੇ ਆਏ ਆ, ਕੀ ਕਹੋਗੇ ਕੁਰਾਲੀ ਸ਼ਹਿਰ ਵਾਸੀਆਂ ਦੇ ਜਿਹੜੇ ਹੋਰ ਮੁੰਡੇ ਹਲੇ ਇੱਥੇ ਪਹੁੰਚਦੇ ਨਹੀਂ?
ਹਾਂਜੀ। ਹੁਣ ਵਾਸਤੇ ਕਹੂੰਗਾ ਵੀ ਉਰੇ ਆਓ, ਖੇਲੋ ਉਰੇ ਆ ਕੇ।
ਹੂੰ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਹਾਂਜੀ।
ਕਿਆ ਨਾਮ ਹੈ ਜੀ?
ਰਾਜ।
ਜਿੱਤ ਕੇ ਆਈ ਟਰੋਫੀ, ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਵਧੀਆ ਲੱਗੀ।
ਬਹੁਤ ਵਧੀਆ ਲੱਗਿਆ। ਤੇ ਕਿੰਨੀ ਵਾਰ ਮੈਚ ਖੇਲਿਆ?
ਇਹ ਦੂਜੀ ਵਾਰ।
ਦੂਜੀ ਵਾਰ। ਪਹਿਲੀ ਵਾਰ ਵੀ ਟਰੋਫੀ ਜਿੱਤੀ ਸੀ?
ਨਾ ਜੀ, ਪਹਿਲੀ ਵਾਰ ਡਰੋ ਖੇਡੀ।
ਇਸ ਵਾਰ ਮਤਲਬ ਕਿ ਫੀਲ ਲੱਗ ਗਿਆ ਟਰੋਫੀ ਜਿੱਤ ਕੇ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਹਾਂਜੀ।
ਕੁਰਾਲੀ ਵਾਲੇ ਜਿਹੜੇ ਮੁੰਡੇ ਆਉਂਦੇ ਨਹੀਂ, ਪਹੁੰਚਦੇ ਨਹੀਂ ਇੱਥੇ ਬੱਚੇ, ਕਿਆ ਕਹੋਗੇ ਨਾ?
ਹਾਂਜੀ। ਉਹ ਆ ਰੈਗੂਲਰ ਆਏ ਕਰੇ ਗਰਾਊਂਡ।
ਰੈਗੂਲਰ ਆਇਆ ਕਰੋ। ਕਿਆ ਨਾਮ ਹੈ ਭਾਈ ਸਾਹਿਬ?
ਮਨਵੀਰ ਸਿੰਘ।
ਮਨਵੀਰ ਸਿੰਘ, ਕਿੰਨੀ ਉਮਰ ਹੈ?
ਉੱਨੀ ਸਾਲ, ਅਠਾਰਾਂ ਸਾਲ।
ਅਠਾਰਾਂ ਸਾਲ, ਦੇਖ ਲੈ ਪੂਰਾ ਪੂਰਾ ਲਾ ਲੈ, ਵੀਹ, ਉੱਨੀ, ਅਠਾਰਾਂ।
ਨਾ, ਅਠਾਰਾਂ ਸਾਲ ਹੈ।
ਚਲੋ ਅੱਛਾ, ਕਿੰਨਵੀਂ ਵਾਰ ਖੇਲੇ ਆ ਇਸ ਵਾਰ ਮੈਚ, ਕਿਹੜਾ ਮੈਚ ਹੈ?
ਰਾਮਪੁਰ ਮੈਚ ਖੇਲੇ ਸੀ, ਦੂਜੀ ਵਾਰ ਖੇਲੇ।
ਦੂਜੀ ਵਾਰ ਮੈਚ ਖੇਲੇ।
ਹਾਂਜੀ।
ਪਹਿਲੀ ਵਾਰ ਟਰੋਫੀ ਜਿੱਤ ਗਏ, ਦੂਜੀ ਵਾਰ ਜਿੱਤੀ?
ਦੂਜੀ ਵਾਰ ਜਿੱਤੀ।
ਦੂਜੀ ਵਾਰ ਜਿੱਤੀ, ਮਤਲਬ ਕਿ ਤੁਹਾਡੀ ਤਾਂ ਪਹਿਲੀ ਵਾਰ ਹੀ ਹੋ ਗਈ ਟਰੋਫੀ ਜਿੱਤੀ।
ਹਾਂਜੀ।
ਕਿੱਦਾਂ ਦਾ ਮਹਿਸੂਸ ਹੋ?
ਬਹੁਤ ਵਧੀਆ ਮਹਿਸੂਸ ਹੋਇਆ ਜੀ, ਕੌਨਫੀਡੈਂਸ ਲੈਵਲ ਵੱਧਦਾ ਜੀ।
ਕੌਨਫੀਡੈਂਸ ਲੈਵਲ ਵੱਧਦਾ।
ਹਾਂਜੀ।
ਵਾਹ ਜੀ ਵਾਹ। ਤੇ ਕੁਰਾਲੀ ਦੇ ਹੋਰ ਨੌਜਵਾਨਾਂ ਨੂੰ ਕਿਆ ਅਪੀਲ ਹੈ? ਕੋਚ ਸਾਹਿਬ ਬਾਰੇ ਦੋ ਸ਼ਬਦ ਵੀ ਜ਼ਰੂਰ ਕਹੋ।
ਸਾਡੇ ਕੋਚ ਜੀ ਬਹੁਤ ਵਧੀਆ ਸਿਖਾਉਂਦੇ ਆ ਜੀ, ਨਰਮ ਸੁਭਾਅ ਹੈ ਜੀ।
ਹੂੰ ਹੂੰ
ਜੇ ਗਲਤੀ ਕਰੋ ਫਿਰ ਝਿੜਕ ਵੀ ਪੈਂਦੀ ਹੈ ਜੀ।
ਅੱਛਾ, ਪੈ ਜਾਂਦੀਆਂ ਹੋਕੀਆਂ?
ਫਿਰ ਨਾਲ ਦੇ ਬੱਚੇ ਨੂੰ ਅਸੀਂ ਕਹੂੰਗੇ ਜੀ। ਹਾਂਜੀ ਭਾਈ।
ਪੈ ਜਾਂਦੀਆਂ, ਫਿਰ ਦੂਏ ਦਿਨ ਯਾਦ ਰਹਿੰਦੀ ਹੋਣੀ ਗਲਤੀ।
ਹਾਂਜੀ। ਹਾਂਜੀ, ਫਿਰ ਗਲਤੀ ਨਹੀਂ ਕਰਦੇ।
ਗਲਤੀ ਨਹੀਂ ਕਰਦੇ।
ਹਾਂਜੀ, ਅਤੇ ਨਾਲ ਦੇ ਮੁੰਡੇ ਨੂੰ ਆਹੀ ਕਹੂੰਗੇ ਸਾਡੇ ਨਾਲ ਆ ਕੇ ਮਿਹਨਤ ਕਰੇ, ਸਾਡੇ ਨਾਲ ਖੇਡੇ, ਅਸੀਂ ਫਿਰ ਹੋਰ ਵਧੀਆ ਜਿੱਤ ਕੇ ਲੈ ਕੇ ਆਉਂਗੇ।
ਅੱਛਾ, ਹਾਂ ਹਾਂ ਅੱਛਾ ਅੱਛਾ, ਇੱਕ ਚੀਜ਼ ਹੋਰ ਹੈ, ਮੈਨੂੰ ਤਾਂ ਹੁਣ ਪਤਾ ਨਹੀਂ ਇੰਨਾ ਕਿਆ ਹੁੰਦਾ ਟਰਫ, ਤੁਸੀਂ ਦੱਸੋ ਵੀ ਟਰਫ ਕਿਆ ਚੀਜ਼ ਹੈ ਔਰ ਪ੍ਰਸ਼ਾਸਨ ਨੂੰ ਅਪੀਲ ਕਰਿਓ ਵੀ ਇਹ ਲਵਾ ਕੇ ਦਿਓ ਸਾਨੂੰ।
ਹਾਂਜੀ। ਆਹ ਜਿਹੜੇ ਮੈਚ ਹੁੰਦੇ ਇੰਟਰਨੈਸ਼ਨਲ ਵਗੈਰਾ ਮੈਚ, ਇਹ ਅੱਜ ਕੱਲ੍ਹ ਟਰਫ 'ਤੇ ਹੀ ਹੁੰਦੇ ਆ।
ਹੂੰ ਟਰਫ ਹੀ ਹੁੰਦੇ ਆ।
ਹਾਂਜੀ।
ਅੱਛਾ, ਉਹ ਜਿਹੜਾ ਜਾਲ ਜਿਹਾ ਹੁੰਦਾ, ਉਹ ਹਰੇ ਜਿਹੇ ਰੰਗ ਥੱਲੇ ਮੈਟ ਵਗੈਰਾ ਲੱਗਿਆ ਹੁੰਦਾ, ਉਹਨੂੰ ਟਰਫ ਕਹਿੰਦੇ ਆ।
ਹਾਂਜੀ ਹਾਂਜੀ, ਮੈਟ ਵਰਗਾ। ਹਾਂਜੀ।
ਅੱਛਾ ਅੱਛਾ, ਇਹ ਕੁਰਾਲੀ ਸ਼ਹਿਰ ਦੇ ਵਿੱਚ ਮਿਊਨਿਸਪਲ ਕਮੇਟੀ ਦੇ ਅੰਡਰ ਹੈ, ਉਹਨਾਂ ਨੂੰ ਅਪੀਲ ਕਰਨੀ ਹੈ, ਤੁਸੀਂ ਕਰੋ ਕਿੱਦਾਂ ਕਰਨੀ?
ਅਸੀਂ ਸਾਨੂੰ ਆਹੀ ਅਪੀਲ ਕਰਦੇ ਮਿਊਨਿਸਪਲ ਕਮੇਟੀ ਨੂੰ ਕਿ ਉਰੇ ਟਰਫ ਆਵੇ ਤਾਂ ਕਿ ਅਸੀਂ ਮਿਹਨਤ ਕਰ ਸਕੀਏ ਅਤੇ ਨਾ ਕੁਰਾਲੀ ਦਾ ਨਾਮ ਰੋਸ਼ਨ ਕਰ ਸਕੀਏ।
ਅਮਨਪ੍ਰੀਤ ਸਿੰਘ ਜੀ।
ਅਮਨਪ੍ਰੀਤ ਸਿੰਘ, ਤੁਸੀਂ ਮੈਚ ਖੇਲ ਕੇ ਆਏ ਕਿ ਵੈਸੇ ਹੀ?
ਹਾਂਜੀ। ਅਸੀਂ ਗਏ ਨਹੀਂ ਸੀ।
ਗਏ ਨਹੀਂ ਤੇ ਕਿਆ ਗੱਲ?
ਹਾਂਜੀ। ਅਸੀਂ ਆਏ ਨਹੀਂ ਸੀ, ਮੇਰੇ ਦਾਦਾ ਜੀ ਥੋੜ੍ਹੇ ਬਿਮਾਰ।
ਛੁੱਟੀਆਂ ਬਹੁਤ ਕਰਦਾ ਭਾਈ ਇਹ ਤਾਂ। ਅੱਛਾ, ਕਿਆ ਕਹੋਗੇ ਹੁਣ ਇਹ- ਇਹਨਾਂ ਨੇ ਟਰੋਫੀ ਜਿੱਤੀ ਹੈ ਇਸ ਵਾਰ?
ਹਾਂਜੀ। ਅਸੀਂ ਅਸੀਂ ਕਹੂੰਗੇ ਕਿ ਇਹਨੇ ਬਹੁਤ ਵਧੀਆ ਖੇਲਿਆ ਜੀ ਅਤੇ ਆਰਾਮ ਨਾਲ ਵਧੀਆ ਟਰੋਫੀ ਜਿੱਤ ਕੇ ਲੈ ਕੇ ਆਏ ਆ, ਕੁਰਾਲੀ ਦਾ ਨਾਮ ਰੋਸ਼ਨ ਵੀ ਕਰਿਆ ਇਹਨਾਂ ਨੇ।
ਹੂੰ। ਹਾਂ,
ਤਾਂ ਇਸ ਕਰਕੇ ਬਹੁਤ ਵਧੀਆ ਫੀਲ ਹੋ ਰਿਹਾ ਸਾਨੂੰ ਤਾਂ ਕਿ ਇਹ ਟਰੋਫੀ ਜਿੱਤ ਕੇ ਲੈ ਕੇ ਆਏ ਨੇ ਕੁਰਾਲੀ ਜੋਗੇ।
ਵਾਹ, ਧੰਨਵਾਦ ਜੀ ਤੁਹਾਡਾ।
ਹਾਂਜੀ।
ਕਿਆ ਨਾਮ ਹੈ ਭਾਈ?
ਅਰਸ਼ਪ੍ਰੀਤ ਸਿੰਘ ਜੀ।
ਅੰਸ਼ਪ੍ਰੀਤ ਸਿੰਘ, ਕਿਸ ਕਿਆ ਕਹੋਗੇ ਦੋ ਸ਼ਬਦ ਕੋਚ ਸਾਹਿਬ ਵਾਸਤੇ ਔਰ ਟਰੋਫੀ ਜਿੱਤ ਕੇ ਆਏ ਜਿਹੜੇ?
ਭਾਜੀ ਬਹੁਤ ਵਧੀਆ ਸਿਖਾਉਂਦੇ ਨੇ ਇਹ, ਇਸ ਕਰਕੇ ਇਹ ਵਧੀਆ ਸਿੱਖ ਕੇ ਆਏ ਨੇ ਇਹ।
ਕੱਟ। ਕੋਚ ਸਾਹਿਬ ਕਿਸ ਤਰ੍ਹਾਂ ਦਾ ਹੈ ਸੁਭਾਅ ਕੋਚ ਸਾਹਿਬ ਦਾ?
ਬਹੁਤ ਵਧੀਆ ਸੁਭਾਅ ਹੈ ਜੀ ਉਹਨਾਂ ਦਾ ਜੀ।
ਤੇ ਜਿਹੜੇ ਬੱਚੇ ਮੈਚ ਜਿੱਤ ਕੇ ਆਏ ਹੈ, ਉਹਨਾਂ ਨੂੰ ਕਿਆ ਕਹੋਗੇ, ਵਧਾਈਆਂ ਦਓਗੇ?
ਹਾਂਜੀ, ਇਹਨਾਂ ਨੂੰ ਬਹੁਤ ਵਧੀਆ ਵਧਾਈਆਂ ਜੀ। ਇਹ ਵਧੀਆ ਖੇਲਦੇ ਨੇ ਇਹ ਵੀ।
ਹਾਂ।
ਵਧੀਆ।
ਮਿਹਨਤ ਰੰਗ ਲਿਆਈ ਹੈ।
ਹਾਂਜੀ।
ਧੰਨਵਾਦ।
ਗੁਰਨੂਰ ਸਿੰਘ।
ਮੈਚ ਖੇਲ ਕੇ ਆਏ ਤੇ?
ਨਾ ਜੀ।
ਫਿਰ ਕਿਆ ਫਾਇਦਾ। ਅੱਛਾ, ਕਿਆ ਕਹੋਗੇ ਇਹਨਾਂ ਨੂੰ ਜਿਹੜੇ ਅਹ, ਬੜੇ ਭਾਈ ਸਾਹਿਬ ਇਸ ਵਾਰ ਟਰੋਫੀ ਜਿੱਤ ਕੇ ਆਏ?
ਬਹੁਤ ਵਧੀਆ ਖੇਲ ਕੇ ਆਏ ਜੀ।
ਬਹੁਤ ਵਧੀਆ ਖੇਲ ਕੇ ਆਏ।
ਹਾਂਜੀ।
ਤੇ ਕੋਚ ਸਾਹਿਬ?
ਉਹਨੇ ਵੀ ਬਹੁਤ ਵਧੀਆ ਸਿਖਾਇਆ ਜੀ।
ਟਰਫ ਕਿਆ ਚੀਜ਼ ਹੈ? ਟਰਫ ਦਾ ਪਤਾ ਕਿਆ ਚੀਜ਼ ਹੁੰਦੀ ਹੈ?
ਹਾਂਜੀ। ਇੱਕ ਮੈਟ ਹੁੰਦਾ ਜੀ।
ਹੂੰ, ਜਿਹਦੇ ਤੇ ਹਾਕੀ ਖੇਲੀ ਜਾਂਦੀ ਹੈ।
ਹਾਂਜੀ, ਇੰਟਰਨੈਸ਼ਨਲ, ਨੈਸ਼ਨਲ ਲੈਵਲ 'ਤੇ।
ਪ੍ਰਸ਼ਾਸਨ ਨੂੰ ਅਪੀਲ ਕਰ ਦਿਓ ਕਿ ਟਰਫ ਲਗਾ ਕੇ ਦਿਓ।
ਅਸੀਂ ਅਪੀਲ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ ਵੀ ਟਰਫ ਲਗਾ ਕੇ ਦੇ ਦਿਓ ਸਾਡੇ ਗਰਾਊਂਡ 'ਚ, ਅਸੀਂ ਮਿਹਨਤ ਕਰ ਸਕੀਏ।
ਹਾਂ, ਧੰਨਵਾਦ। ਕਿਆ ਨਾਮ ਹੈ ਜੀ?
ਹਰਮੀਤ ਸਿੰਘ।
ਹਰਮੀਤ ਸਿੰਘ। ਚੱਲ ਰਹੀ ਮਿਹਨਤ ਪੂਰੀ ਫਿਰ?
ਹਾਂਜੀ।
ਹੁਣ ਕੋਚ ਸਾਹਿਬ ਕਿਆ ਹੈ, ਹਾਕੀ ਹੁਕੀਆਂ ਜੜਦੇ ਕਿ ਨਹੀਂ? ਠੀਕ ਹੈ। ਗਲਤੀਆਂ ਘੱਟ ਹੁੰਦੀਆਂ ਕਿ ਵੱਧਦੀਆਂ ਹਾਲੇ ਵੀ?
ਘੱਟਦੀਆਂ ਜੀ।
ਘਟ ਗਈਆਂ। ਹੁਣ ਫਿਰ ਕਿਆ ਕਹੋਗੇ ਇਹਨਾਂ ਨੂੰ ਜਿਹੜੇ ਟਰੋਫੀ ਜਿੱਤ ਕੇ ਆਏ, ਐਡੀ ਵੱਡੀ ਟਰੋਫੀ ਹੈ। ਠੀਕ ਹੈ, ਇਹ ਅਗਲੀ ਵਾਰ ਤੁਸੀਂ ਲੈ ਕੇ ਆਣੀ, ਲੈ ਕੇ ਆਉਂਗੇ? ਆ ਆ ਤਿੱਖਾ ਜਿਹਾ ਬਹੁਤ ਹੈ। ਕਿਆ ਨਾਮ ਹੈ ਬਾਈ?
ਦੇਵਰੂਪ ਸਿੰਘ।
ਟਰੋਫੀ ਬਾਰੇ ਕਹਿ ਹੁਣ ਸੋਚ।
ਬੜੇ ਬਹੁਤ ਮਿਹਨਤ ਕਰਦੇ ਆ, ਇਸ ਕਰਕੇ ਟਰੋਫੀ ਲੈ ਕੇ ਆਏ ਜੀ।
ਹਾਂ।
ਇਹ ਰੋਜ਼ ਆਉਂਦੇ ਆ ਜੀ ਅਤੇ ਬਹੁਤ ਮਿਹਨਤ ਕਰਕੇ ਜਾਂਦੇ ਆ ਜੀ, ਇਸ ਕਰਕੇ ਟਰੋਫੀ ਲੈ ਕੇ ਆਏ।
ਮੇਰਾ ਦੋਸਤ ਬਹੁਤ ਚੰਗਾ ਹੈ ਇਨਸਾਨ। ਚਲਾ ਜਾ ਬਸ।
ਦੁਬਾਰੇ ਚੱਲ।
ਕਿਆ ਨਾਮ ਹੈ?
ਅਗਮਵੀਰ ਸਿੰਘ।
ਇਸ ਵਾਰ ਕਹਿੰਦੇ ਤਾਂ ਟਰੋਫੀ ਜਿੱਤ ਕੇ ਆਂਦੀ ਹੈ।
ਹਾਂਜੀ।
ਕਿੰਨੀਆਂ
ਮੈਡਲ।
ਮੈਡਲ ਮਿਲੇ ਆ?
ਹਾਂਜੀ।
ਸ਼ਾਬਾਸ਼। ਆ ਜਿਹੜੇ ਬੜੇ ਵੀਰੇ ਉਹਨੇ ਟਰੋਫੀ ਜਿੱਤ ਕੇ ਆਏ, ਇਹਨਾਂ ਬਾਰੇ ਕਿਆ ਕਹੋ?
ਇਹ ਬਹੁਤ ਵਧੀਆ, ਰੋਜ਼ ਪ੍ਰੈਕਟਿਸ ਕਰਦੇ ਨੇ।
ਹਾਂ, ਵਧੀਆ ਪ੍ਰੈਕਟਿਸ ਕਰਦੇ ਆ।
ਹਾਂਜੀ। ਹਾਂਜੀ।
ਤੇ ਕੋਚ ਸਾਹਿਬ ਕੁੱਟਦੇ ਵੀ ਆ ਮਾੜਾ ਮੋਟਾ?
ਹਾਕੀਆਂ ਮਾਰਦੇ ਆ।
ਹਾਕੀਆਂ ਮਾਰਦੇ, ਕੁੱਟਦੇ ਨਹੀਂ ਹੈਗੇ।
ਹਾਂਜੀ। ਨਾ ਜੀ।
ਕੁੱਟਣਾ ਤਾਂ ਜ਼ਰੂਰੀ ਹੈ ਵੈਸੇ ਜੇ ਸਿੱਖਣਾ ਹੈ, ਹਨਾ?
ਹਾਂਜੀ।
ਫਿਰ ਖਾ ਲੈਣੀ ਚਾਹੀਦੀ ਕੁਟਾਈ ਤਾਂ। ਹੋਰ ਅਹ ਜਿਹੜੇ ਆਪਣੇ ਨਾਲ ਦੇ ਦੋਸਤ ਆ, ਉਹਨਾਂ ਨੂੰ ਕਿਆ ਕਹੋਗੇ ਜਿਹੜੇ ਆਉਂਦੇ ਨਹੀਂ ਉਰੇ ਗਰਾਊਂਡ 'ਚ?
ਤੁਸੀਂ ਰੋਜ਼ ਆਇਆ ਕਰੋ।
ਰੋਜ਼ ਆਇਆ ਕਰੋ, ਹਾਕੀਆਂ ਖਾਇਆ ਕਰੋ, ਤਾਂ ਲੋਟ ਆਊਂ।
ਨਾਲ ਹੀ ਨਾਲ ਹੀ ਖੇਲਿਆ ਕਰੋ ਆ ਕੇ।
ਖੇਲੇ ਕਰੋ ਆ ਕੇ, ਸ਼ਾਬਾਸ਼। ਤੇ ਸਰੀਰ ਤੰਦਰੁਸਤ ਰਹਿੰਦਾ ਹੈ।
ਹਾਂਜੀ।
ਅਗਲੀ ਵਾਰ ਫਿਰ ਆਹ ਟਰੋਫੀ ਕੌਣ ਲੈ ਕੇ ਆਊਗਾ?
ਭਾਈ ਅਸੀਂ।
ਤੁਸੀਂ ਲੈ ਕੇ ਆਉਂਗੇ?
ਹਾਂਜੀ।
ਕਿਆ ਬਾਤ ਹੈ। ਇਹ ਬਾਈ ਮੁੰਡਾ ਟਰੋਫੀ ਲੈ ਕੇ।